ਪਤਾ ਲੱਗ ਜੇ ਅਜੇ ਕੈਂਚੀ ਮਾਰੀਏ, ਚੱਲ ਮਾਰ ਸੋਹਣਿਆ ਕੈਂਚੀ, ਰੇਡਰ ਸੁੱਕਾ ਜਾਵੇ ਨਾ ਕਹਿੰਦੇ। ਮਾਰਦੇ ਮਾਰਦੇ, ਇੰਨਾ ਟਾਈਮ ਨਹੀਂ। 1 2 3 ਕਹਿ ਦਿੰਦੇ ਆ। ਚੱਲ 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 ਵੇ ਲੈ ਗਏ ਲੱਕੋ ਲੈ ਗਏ ਕਹਿੰਦੇ ਮੁੰਡੇ ਉਹ ਲੈ। ਚੂਹੇ ਕੱਢ ਕੱਢ ਮਲੀ ਜਾਂਦਾ।
ਸਪੀਡ ਚੈੱਕ ਕਰੀ ਹੁਣ।
ਚੂਹਾ ਚੂਹਾ ਮਲਦੇ ਮਲਦੇ ਚੂਹਾ।
ਬੱਬੇ ਭਾਜਾ।
ਚੂਹਾ ਫੜ ਲਈ ਫੜ ਲਈ, ਚੱਲ ਲਾ ਨੱਕ ਨੂੰ, ਨੱਕ ਨੂੰ ਚੂਹਾ ਲਾ ਚੱਲ।
ਭੱਜਿਆ ਨਹੀਂ ਗਿਆ ਜਾ ਕੇ। ਅਮਨ ਦੇ ਲਾ ਗਿਆ, ਅਮਨ ਦੇ, ਅਮਨ ਦੇ ਲਾ ਗਿਆ, ਅਮਨ ਦੇ। ਚੱਲ।
ਬਸ ਕੋਟ ਪੈਂਟ ਜੇ ਪਾਲ ਗਏ ਐ ਆ ਯਾ ਬੇਬੀ ਗੋ ਚੱਲੇ ਵਿਆਹ ਤੇ ਅਸੀਂ ਜਾ ਬੇਬੀ ਗੋ।
ਵੇਖ ਮੇਰਾ ਨਾਂ ਕਿੰਨਾ ਸੋਹਣਾ, ਫੜ ਭਰ ਦੇ ਨੂੰ ਫਿਲ ਕਰ ਦੇ। ਵੇਖ ਮੇਰਾ ਨਾਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਜੇ ਅਜੇ ਕੈਂਚੀ ਮਾਰੀਏ, ਚੱਲ ਮਾਰ ਸੋਹਣਿਆ ਕੈਂਚੀ, ਰੇਡਰ ਸੁੱਕਾ ਜਾਵੇ ਨਾ ਕਹਿੰਦੇ। ਮਾਰਦੇ ਮਾਰਦੇ, ਇੰਨਾ ਟਾਈਮ ਨਹੀਂ। 1 2 3 ਕਹਿ ਦਿੰਦੇ ਆ। ਚੱਲ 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 ਵੇ ਲੈ ਗਏ ਲੱਕੋ ਲੈ ਗਏ ਕਹਿੰਦੇ ਮੁੰਡੇ ਉਹ ਲੈ ਗਏ ਕਹਿੰਦੇ। ਇੱਕ ਹਰਜੀਤ ਕੌਰ, ਦੂਜਾ Guggu ਜਿੱਤ ਗਈ, ਜਿੱਤ ਗਈ ਹਰਜੀਤ ਕੌਰ। ਹਾਂ, ਤੈਨੂੰ ਕੀ ਹੋਇਆ ਹੁਣ? ਲਓ ਜੀ ਕਹਿੰਦੇ ਮਿੱਤਰੋ ਬਰਫੀ ਵਾਧੂ ਬਰਫੀ ਲੈ ਜਾਓ, ਕਿਹਨੇ ਲੈ ਗਏ।
ਉਧਰ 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 ਚੱਲ ਜਾਈ।
ਚੂਹੇ ਕੱਢ ਕੱਢ ਮਲੀ ਜਾਂਦਾ।
ਸਪੀਡ ਚੈੱਕ ਕਰੀ ਹੁਣ।
ਚੂਹੇ ਕੱਢ ਕੱਢ ਮਲੀ ਜਾਂਦਾ। ਚੂਹਾ ਚੂਹਾ ਮਲਦੇ ਮਲਦੇ ਚੂਹਾ।
ਭਾਜਾ ਬੱਬੇ, ਹਟ ਕੇ ਭਾਜਾ ਬੱਬੇ ਭਾਜਾ।
ਚੂਹਾ ਕਿਹੜਾ ਹੱਥ 'ਚ? ਅੱਛਾ ਨੱਕ ਵਾਲਾ, ਮੈਂ ਪਤਾ ਨੀ ਕਿਹੜਾ ਚੂਹਾ ਲਈ ਫਿਰਦਾ।
ਓ ਛੱਡ, ਆਪ ਤਾਂ ਭੱਜਿਆ ਨਹੀਂ ਗਿਆ ਜਾ ਕੇ।
ਫੜ ਲਈ ਫੜ ਲਈ, ਚੱਲ ਲਾ ਨੱਕ ਨੂੰ, ਨੱਕ ਨੂੰ ਚੂਹਾ ਲਾ। ਚੱਲ ਚੱਲ ਚੱਲ, ਭੱਜ ਗਈ ਭੱਜ ਗਈ, ਫੜ ਲਾ।
ਅਮਨ ਦੇ ਲਾ ਗਿਆ, ਅਮਨ ਦੇ, ਅਮਨ ਦੇ ਲਾ ਗਿਆ, ਅਮਨ ਦੇ। ਚੱਲ।
ਐ ਸਿਰ 'ਚ।
ਬਸ ਕੋਟ ਪੈਂਟ ਜੇ ਪਾਲ ਗਏ ਐ ਆ ਯਾ ਬੇਬੀ ਗੋ ਚੱਲੇ ਵਿਆਹ ਤੇ ਅਸੀਂ ਜਾ ਬੇਬੀ ਗੋ।
ਵੇਖ ਮੇਰਾ ਨਾਂ ਕਿੰਨਾ ਸੋਹਣਾ, ਫੜ ਭਰ ਦੇ ਨੂੰ ਫਿਲ ਕਰ ਦੇ। ਵੇਖ ਮੇਰਾ ਨਾਂ ਕਿੰਨਾ ਸੋਹਣਾ। ਅਸੀਂ ਵੀ ਰੋਟੀਆਂ ਖਾਣੀ ਚਾਹੀਦਾ ਆ। ਮੰਗਾ ਮੰਗਾ ਤਾਂ ਹੀ ਚੱਲਾ ਸਾਡੇ ਨਾਲ।
ਲਿਫਾਫੇ ਪਾ ਕੇ ਲੈ।
ਇਹ ਲਫਾਫਾ ਹੀ ਲੈ ਕੇ ਚੱਲਾ ਭਾਈ, ਫੜਾ ਦਾਂਗੇ ਅਸੀਂ ਲਫਾਫੇ ਪਾ ਕੇ ਬਾਹਰ। ਤੂੰ ਲਿਆਉਣ ਦੀ ਜ਼ਿੰਮੇਵਾਰੀ, ਠੀਕ ਆ? Okay, thank you.
ਕੀ ਹਾਲ ਚਾਲ?
ਤੇ ਕਾਬੂ ਤਾਰੀ ਆ ਬਾਹਰ ਨੂੰ ਆਉਂਦਾ, ਇਹਨੂੰ ਮੈਂ ਸਹੀ ਜਿਹਾ ਕਰ ਲਾਂ। ਤੇ ਲਓ ਓਕੇ, ਸਤਿ ਸ੍ਰੀ ਅਕਾਲ ਜੀ। ਕੋਈ ਫੋਟੋ ਕਹੀ ਆਪਾਂ ਸਨੈਪਚੈਟ ਪਾਤੀ, ਡਨ ਹੋ ਗਿਆ ਕੰਮ। Thank you. ਹੈ ਟੱਟੀ ਵਾਲੀ ਪੈਪ ਹੀ ਤੋੜਦੀ ਸਾਰੀ, ਟੱਟੀ ਬਾਹਰ ਆਈ ਨੀ ਸਾਡੇ ਬੰਦਿਆਂ ਦੀ। ਸਾਡੇ ਬੰਦੇ ਦੀ ਟੱਟੀ ਬਾਹਰ ਆਈ ਨੀ ਤੇ ਪੈਪ ਪਾੜਤੀ ਆ ਬਈ, ਟੱਟੀ ਲੇਂਡੇ ਬਾਹਰ ਆਉਣੇ।
ਅਸੀਂ ਕੱਲ ਕਿਹਾ ਵੀ ਸੀਗਾ ਉਹਨਾਂ ਨੂੰ, ਬਾਅਦ ਵੀ ਮੈਂ ਕਿਹਾ ਟਰੈਕਟਰ ਚੱਕ ਲਓ।
ਜੇ ਕੋਈ ਦੱਸ ਦਿੰਦਾ।
ਨਹੀਂ, ਬਹੁਤ ਗਲਤ ਕੰਮ ਕੀਤਾ ਬਈ ਤੁਸੀਂ।
ਟੱਟੀ ਬਾਹਰ ਨਹੀਂ ਆਈ ਹੁਣ ਲੱਗੀ, ਬਾਗਟ ਨੂੰ ਨਹੀਂ ਲੱਗੀ।
ਉਹ ਜਦੋਂ ਬਾਗਟ ਲੱਗੀ ਨਾ,
ਉਹਦੇ ਟਾਇਰਾਂ ਨੂੰ ਤਾਂ ਨਹੀਂ ਲੱਗੀ ਜੀਸੀਬੀ ਦੇ?
ਸਾਡੇ ਨਾਲ ਜਵਾਕਾਂ ਦੇ ਘਰੋਂ ਫੋਨ ਆਈ ਜਾਂਦਾ, ਡੈਡੀ ਜੇ ਉਹਨਾਂ ਦੇ ਘਰ ਕੋਈ ਛੋਟਾ ਜਿਹਾ ਮੁੰਡਾ ਵਾ, ਅਸੀਂ YouTube ਤੇ ਦੇ ਦਿੰਦੇ ਆ, ਮੇਰੀ ਗੱਲ ਕਰਾਈ ਕਹਿੰਦਾ।
ਕਰਾ ਦਿਓ ਜੀ, ਕਰਾ ਦਿਓ।
ਤੂੰ ਅਸੀਂ ਉਹਨਾਂ ਦੇ ਗਟਰ ਪੱਟ ਛੱਡੇ, ਤੂੰ ਗੱਲ ਕਰਾਉਣ ਦੀ ਗੱਲ ਕਰਦਾ। ਅਸੀਂ ਟੱਟੀਆਂ ਬਾਹਰ ਕੱਢਤੀਆਂ ਉਹਨਾਂ ਦੇ YouTube ਵਾਲਿਆਂ ਦੀਆਂ।
ਕਹਿ ਗਿਆ ਸੀ ਉਹਨਾਂ ਦੇ ਗਟਰ ਪੱਟੇ ਕਹਿ ਸਕਦੇ ਨਾ, ਪੱਟ ਤੇ ਕੁੜੀਆਂ।
ਤੂੰ ਗਏ ਉਹਨਾਂ ਦੇ ਟੱਟੀਆਂ ਚੜ ਕੇ ਤੇ ਨਹੀਂ ਕੀਤਾ ਗਲਤ ਆ ਬਈ ਮੈਂ ਨਹੀਂ ਇਹਦਾ।
ਸਾਈਡ ਤੋਂ ਮਿੱਟੀ ਪੱਟਣੀ ਪੱਟਣੀ।
ਬਈ ਇਧਰ ਅੱਜ ਨਾ ਪਨੀਰ ਜਿਹਾ ਆਊਗਾ ਜੀ ਤੇ ਥੋੜਾ ਥੋੜਾ ਅੱਜ ਇਹਦੇ ਵਾਲੀ ਆ ਚੰਗਾ, ਉਹ ਅੱਜ ਇਹਨੇ ਖਾਦਾ ਵਾ।
ਨਹੀਂ ਨਹੀਂ ਵੀਰੇ, ਘਰੇ ਰਹੀ। ਨਹੀਂ, ਪਰਾਂ ਤੇ ਨਹੀਂ ਪੱਟੀ ਵੀਰੇ, ਉੱਥੇ ਵੀ ਹੈਗੀ, ਪਰ ਉਹ ਤਾਂ ਉੱਥੇ ਹੀ ਪੈਪ ਸ਼ਾਇਦ।
ਨਹੀਂ, ਉਹ ਪੈਪ ਉਵੇਂ
ਕੌਣ?
ਪੈਸੇ ਦੇ ਦੇ ਤੂੰ ਸਾਡੀ ਮੋਟਰ ਤੇ ਇਹ।
ਹਾਂਜੀ।
ਤੂੰ ਨਾ ਆਕੜ ਕੇ ਨਾ, ਤੂੰ ਸਾਡੇ ਪੈਸੇ ਦੇਣੇ ਅਜੇ। ਇਹਨੇ ਪੈਸੇ ਆਪਣੇ ਬਹੁਤ ਚਿਰ ਦੇ ਨੱਪੇ ਹੋਏ, ਮਾਤਾ ਤੋਂ ਦਾ ਮਾਰ ਕੇ ਲੈ ਗਿਆ ਏ।
ਓ ਬਈ ਪੈਸੇ, ਓ ਬਈ ਪੈਸੇ।
ਆ ਮੈਂ ਇੱਧਰ ਲਾ ਆੜਾ ਇੱਧਰ।
ਪੈਸੇ ਪੈਸੇ ਗਾ ਸ਼ੀਸ਼ੇ ਜੇ ਹੀ ਆਉਂਦਿਆ ਵਾ। ਪੈਸੇ ਕਦੋਂ ਦੇਣੇ ਮੋਟਰ ਦੇ?
ਹੁਣ ਗੱਲ ਹੀ
ਨਹੀਂ ਐ ਨਹੀਂ।
ਮੈਂ ਆ ਗਿਆ ਬਾਹਰ ਹੀ
ਐ ਚੱਕ ਕਰਦੇ ਓਏ, ਤੈਨੂੰ ਪਛਾਣ ਆ ਤੇ ਲੈਂਡੇ ਦੀ ਓਏ?
ਹਾਂਜੀ, ਤੁਹਾਡੀ ਬਣਾਈ ਵੇਖਿਆ ਤੁਸੀਂ ਨੈਟ ਤੇ ਕੱਲ ਫੇਮਸ ਹੁੰਦੇ ਲੇਂਡੇ ਵਾਲੇ।
ਲੈਂਡੇ ਵਾਲੇ ਫੱਕ ਭੈਣ ਚ।
ਓਏ ਓਏ, ਪਰਾਗਾ ਪਰਾਗਾ ਸਨੋਰ, ਓਏ ਪਰਾਗਾ ਆਈ ਓਏ ਏ ਏ ਏ ਏ ਖਾਧੀਆਂ ਖਰਾਕਾਂ ਕੰਮ ਆਉਣੀਆਂ, ਕਹਿੰਦੇ ਨੇ ਸਿਆਣੇ ਗੱਲਾਂ।
ਉਹ ਥੱਲੇ ਨਾ ਜੀ ਪਰ।
ਵਾਹ ਜੀ ਵਾਹ, ਲੈ ਗਏ ਲੈ ਗਏ ਲੈ ਗਏ ਲੈ ਗਏ ਲੈ ਗਏ।
ਉਹ 1 ਮੀਟਰ।
ਲੈ ਗਏ ਲੈ ਗਏ, ਬੱਲੇ ਬੱਲੇ, ਸ਼ਾਵਾ ਸ਼ਾਵਾ, ਚੱਕਦਾ ਕੰਮ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।